ਸੰਗਤ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਖੜੇ ਹਾਂ, ਗੁਰਦੁਆਰਾ ਬਿਬੇਕਸਰ ਸਾਹਿਬ। ਇਹ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦਾ ਸਥਾਨ ਹੈ ਜੀ। ਇਹ ਸਥਾਨ ਹੈ ਜੀ। ਇਸ ਸਥਾਨ ਤੇ ਗੁਰੂ ਸਾਹਿਬ ਜੀ ਆਏ ਸੀ ਤੇ ਪੁਰਾਤਨ ਕਰੀਰ ਦਾ ਰੁੱਖ ਵੀ ਇੱਥੇ ਮੌਜੂਦ ਹੈ ਤੇ ਇਸ ਦੇ ਇਤਿਹਾਸ ਦੀ ਆਪਾਂ ਜਾਣਕਾਰੀ ਪ੍ਰੋਪਰ ਤੁਹਾਨੂੰ ਵਧੀਆ ਤਰੀਕੇ ਨਾਲ ਇਸ ਵੀਡੀਓ ਵਿੱਚ ਦੇਵਾਂਗੇ। ਤੁਸੀਂ ਪਿੱਛੇ ਮੇਰੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਿਬੇਕਸਰ ਸਰ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਿਬੇਕਸਰ ਸਾਹਿਬ ਜੀ ਦੇ, ਸ਼੍ਰੀ Amrtsar ਸਾਹਿਬ ਦੇ ਵਿੱਚ ਮੌਜੂਦ ਹੈ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਕੋਲ। ਤੇ ਇੱਥੇ ਗੁਰੂ ਸਾਹਿਬ ਜੀ ਛੇਵੇਂ ਪਾਤਸ਼ਾਹ ਹਰਗੋਬਿੰਦ ਮਹਾਰਾਜ ਆਏ ਸੀ। ਇੱਥੇ ਕਰੀਰ ਦਾ ਤਖਤ ਵੀ ਮੌਜੂਦ ਹੈ, ਜਿੱਥੇ ਮਹਾਰਾਜ ਬੈਠੇ ਸੀ ਆ ਕੇ ਤੇ ਘੋੜਾ ਬੰਨਿਆ ਸੀ ਤੇ ਬਹੁਤ ਸੋਹਣਾ ਪਵਿੱਤਰ ਸਥਾਨ ਬਣਿਆ ਹੋਇਆ। ਇੱਥੇ ਬੈਠ ਕੇ ਗੁਰੂ ਸਾਹਿਬ ਜੀ ਨੇ ਸੰਗਤਾਂ ਨਾਲ ਵਿਵੇਕ ਕਰੀ ਸੀ ਇਸ ਗੁਰੂ ਸਾਹਿਬ। ਮੈਂ ਵਾਰ-ਵਾਰ ਪਹਿਲਾਂ ਵੀ ਕਿਹਾ ਸੀਗਾ ਵੀ ਜਦੋਂ ਵੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਣਾ, ਇੱਥੇ ਨੇੜੇ ਨੇੜੇ ਹੀ ਗੁਰਦੁਆਰੇ ਸਾਰੇ ਹਨ। ਗੁਰਦੁਆਰਾ ਰਾਮਸਰ ਸਰ ਸਾਹਿਬ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਗੁਰਦੁਆਰਾ ਤੇ ਨਾਲ ਹੀ ਗੁਰਦੁਆਰਾ ਬਿਬੇਕਸਰ ਸਾਹਿਬ। ਤੇ ਬਾਬਾ ਦੀਪ ਸਿੰਘ ਦਾ ਸਥਾਨ ਤਾਂ ਇੱਥੇ ਬਹੁਤ ਜ਼ਿਆਦਾ ਮਸ਼ਹੂਰ ਮੰਨਿਆ ਹੀ ਜਾਂਦਾ ਹੈ। ਜਦੋਂ ਵੀ ਇੱਥੇ ਆਉਣਾ ਹੈ, ਇਹ ਚੀਜ਼ਾਂ ਮਿਸ ਨਹੀਂ ਕਰਨੀਆਂ ਤੇ ਤੁਸੀਂ ਦਰਸ਼ਨ ਕਰਨ ਵਾਸਤੇ ਇਸ ਗੁਰਸਥਾਨ ਤੇ ਜ਼ਰੂਰ ਆਉਣਾ ਜੀ। ਪੰਜ ਸੌ ਸੱਤ ਮਿੰਟ ਇੱਥੇ ਲੱਗਦਾ ਦਰਸ਼ਨ ਕਰਨ ਵਾਸਤੇ ਤੇ ਆਪਾਂ ਥੋੜਾ ਕਾਹਲੀ ਦੇ ਵਿੱਚ ਨਿਕਲ ਜਾਂਦੇ ਹਾਂ ਤੇ ਇਹ ਸੁਭਾਗਾਂ ਵਾਲੇ ਨੂੰ ਦਰਸ਼ਨ ਇਸ ਗੁਰ ਸਥਾਨਾਂ ਤੇ ਹੁੰਦੇ ਆ। ਬਹੁਤ ਹੀ ਪਵਿੱਤਰ ਸਥਾਨ ਇਹ ਮੰਨੇ ਗਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।